ਵੀਡੀਓ ਵੇਖਣ ਵਾਲੇ ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ ਮਲੋਟ ਟਰੈਕਟਰ ਮੰਡੀ। ਛੱਬੀ ਅਕਤੂਬਰ ਅੱਜ ਦੀ ਡੇਟ ਹੈ ਜੀ। ਤੇ ਮਲੋਟ ਮੰਡੀ ਦੇਖੋ ਤੁਸੀਂ, ਪੂਰੀ ਭਰ ਚੁੱਕੀ ਹੈ। ਤੇ ਮਲੋਟ ਮੰਡੀ ਜੀ ਹਰ ਸੰਡੇ ਨੂੰ ਲੱਗਦੀ ਹੈ ਬਠਿੰਡਾ ਰੋਡ ਦੇ ਉੱਤੇ। ਆ ਸਿੱਧਾ ਰੋਡ ਬਠਿੰਡੇ ਨੂੰ ਜਾ ਰਿਹਾ ਤੇ ਬਹੁਤ ਹੀ ਭਾਰੀ ਮਾਤਰਾ ਵਿੱਚ ਇੱਥੇ ਟਰੈਕਟਰ ਆਉਂਦੇ ਆ। ਤੇ ਇੱਥੇ ਤੁਹਾਨੂੰ ਹਰ ਸਟੇਟ ਦੇ ਨੰਬਰ ਟਰੈਕਟਰ ਮਿਲ ਜਾਣਗੇ, ਪੰਜਾਬ, ਹਰਿਆਣਾ, ਰਾਜਸਥਾਨ ਤੇ ਬਾਹਰ ਦੇ ਨੰਬਰ ਵੀ ਟਰੈਕਟਰ ਇੱਥੇ ਮਿਲ ਜਾਂਦੇ ਆ ਸਸਤੇ ਰੇਟਾਂ ਵਿੱਚ। ਇੱਥੇ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ, ਹਰ ਸੰਡੇ ਨੂੰ ਮੰਡੀ ਲੱਗਦੀ ਹੈ। ਤੇ ਆਪਾਂ ਹੁਣ ਤੁਹਾਨੂੰ ਰੇਟ ਤੇ ਮਾਡਲ ਦੱਸਦੇ ਹਾਂ ਟਰੈਕਟਰਾਂ ਦੇ। ਤੇ ਆਹ ਦੇਖੋ ਤੁਸੀਂ, ਛੱਤੀ ਸੌ ਖੜਾ ਜੀ, ਚੁਰਾਸੀ ਮਾਡਲ ਹੈ, ਇੱਕ ਲੱਖ ਤੇ ਆਪਣੇ ਪੰਜ ਹਜ਼ਾਰ ਰੁਪਏ ਦਾ ਰੇਟ ਹੈ, ਚੈੱਕ ਕਰੋ। ਤੇ ਆਹ ਪੱਚੀ ਗਿਆਰਾਂ, ਸਤਾਸੀ ਮਾਡਲ, ਪਚਾਸੀ ਹਜ਼ਾਰ ਰੁਪਏ, ਅੱਧੇ ਟਾਇਰਾਂ 'ਚ, ਰੰਗ ਪੇਂਟ ਦਾ ਓਰੀਜਨਲ ਹੈ। ਤੇ ਆਹ ਸੱਤ ਸੌ ਪੈਂਤੀ ਮਾਡਲ ਨੱਬੇ, ਰੇਟ ਪਚਾਨਵੇਂ ਹਜ਼ਾਰ ਰੁਪਈਆ। ਅਗਲੇ ਟਾਇਰ ਅੱਧੇ ਕੁ ਨੇ, ਪਿਛਲੇ ਘਸੇ ਹੋਏ ਨੇ ਟਾਇਰ ਨੇ ਪੱਚੀ ਤੀਹ ਪੈਸੇ। ਆਹ ਦੇਖੋ ਤੁਸੀਂ, ਛੱਤੀ ਸੌ ਸਾਰਾ ਓਰੀਜਨਲ, ਤਰਾਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਏ। ਤੇ ਫਾਰਮ ਟਰੈਕ ਸੱਠ, ਨੜਿਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਮੈਂ ਤੁਹਾਨੂੰ ਪਹਿਲੇ ਹੀ ਦੱਸ ਦੇਣਾ, ਆਪਾਂ ਜਦੋਂ ਵੀਡੀਓ ਸਟਾਰਟ ਕੀਤੀ ਆ, ਉਧਰ ਤੋਂ ਲੈ ਕੇ ਅੱਠ ਸੌ ਪਚਵੰਜਾ ਤੱਕ ਨੌ ਦਸ ਜਿਹੜੇ ਟਰੈਕਟਰ ਹੈਗੇ ਨੇ, ਇਹ ਆਪਣੇ ਧਾਲੀਵਾਲ ਟਰੈਕਟਰ ਸੇਲ ਵਾਲਿਆਂ ਦੇ ਆ। ਨੰਬਰ ਤੁਹਾਨੂੰ ਮੈਂ ਲਾਤਾ ਥੱਲੇ, ਇਹ ਨੰਬਰ 'ਤੇ ਕਾਲ ਕਰਕੇ ਤੁਸੀਂ ਕੋਈ ਟਰੈਕਟਰ ਖਰੀਦ ਸਕਦੇ ਹੋ। ਉਹ ਅੱਠ ਤੋਂ ਨੌ ਟਰੈਕਟਰ ਆ ਆ ਚੱਲੇ ਆ ਜੀ। ਸ਼ੈਂਬਰ ਸਿੰਘ ਨਾਮ ਹੈ ਜੀ ਇਹਨਾਂ ਦਾ ਤੇ ਸ਼ੌਪ ਦਾ ਨਾਮ ਹੈ ਧਾਲੀਵਾਲ ਟਰੈਕਟਰ ਸੇਲ ਬਾਜ਼ਾਰ। ਤੇ ਨੰਬਰ ਤੁਹਾਨੂੰ ਲਾਤਾ, ਤੁਸੀਂ ਕਾਲ ਕਰ ਸਕਦੇ ਹੋ। ਤੇ ਬਾਕੀ ਰੇਟ ਮਾਡਲ ਆਪਾਂ ਤੁਹਾਨੂੰ ਦੱਸ ਰਹੇ ਹਾਂ ਟਰੈਕਟਰਾਂ ਦੇ। ਫਾਰਮ ਟਰੈਕ ਸੱਠ, ਨੜਿਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਨੰਬਰ ਪੀ ਵੀ ਜ਼ੀਰੋ ਚਾਰ ਹੈ। ਤੇ ਆਹ ਦੇਖੋ ਤੁਸੀਂ ਸੱਤ ਸੌ ਚੁਤਾਲੀ, ਇਹ ਹੈਗਾ ਜੀ ਆਪਣੇ ਉੱਨੀ ਬਟਾ ਵੀਹ, ਉੱਨੀ ਮਾਡਲ, ਵੀਹ ਦੀ ਕਾਪੀ, ਸਾਢੇ ਪੰਜ ਲੱਖ ਰੁਪਈਆ ਇਹਦਾ ਰੇਟ ਹੈ ਸੱਤ ਸੌ ਚੁਤਾਲੀ ਦਾ। ਤੇ ਇਹ ਤੁਹਾਨੂੰ ਸੈਂਟਰ ਗੇਅਰ ਦੇ ਵਿੱਚ, four star reverse P T O, tyre ਵੀ ਵਧੀਆ ਪਏ ਆ, ਅੱਸੀ ਤੋਂ ਪਚਾਸੀ ਪੈਸੇ ਟਾਇਰ ਨੇ, ਅਗਲੇ ਬਿਲਕੁਲ ਨਵੇਂ ਟਾਇਰ ਨੇ। ਤੇ ਆਹ ਛੱਤੀ ਦੀ ਛੱਤੀ ਤੀਹ ਜੀ, ਆਹ ਦੇਖੋ ਤੁਸੀਂ, ਦੋ ਹਜ਼ਾਰ ਮਾਡਲ ਪੂਰਾ ਦੋ ਹਜ਼ਾਰ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦਾ ਰੇਟ ਹੈ। ਆਹ ਦੇਖੋ, ਤੇ ਆਹ ਆਪਣਾ ਆ ਗਿਆ ਅੱਗੇ, ਇਹ ਨੰਬਰ ਪੰਜਾਬ ਹੈ ਪੀ ਬੀ ਛਿਆਲੀ, ਤੇ ਅੱਗੇ ਪੀ ਬੀ ਬਾਈ ਨੰਬਰ ਪੰਜ ਸੌ ਪਝੱਤਰ। ਆਹ ਦੇਖੋ ਤੁਸੀਂ, ਮਾਡਲ ਚੌਦਾਂ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਰੇਟ ਹੈ, ਚਾਰੇ ਟਾਇਰ ਬਿਲਕੁਲ ਨਵੇਂ ਟਰੈਕਟਰ ਦੇ। ਆਹ ਦੇਖੋ ਤੁਸੀਂ ਕੰਡੀਸ਼ਨ। ਤੇ ਪਾਵਰ ਸਟੀਅਰਿੰਗ, ਤੇਲ ਬ੍ਰੇਕ, ਟੌਪ ਮਾਡਲ ਟਰੈਕਟਰ ਹੈ। ਨੰਬਰ ਆਪਣੇ ਫਾਜ਼ਿਲਕਾ ਦਾ ਹੈ ਪੀ ਬੀ ਬਾਈ। ਤੇ ਆਹ ਆ ਗਿਆ ਛੱਤੀ ਦੀ ਟੂ ਸਪੀਡ ਦੇ ਵਿੱਚ, ਤੇਲ ਬ੍ਰੇਕ, ਸਾਈਡ ਗੇਅਰ, ਤੇ ਟਾਇਰ ਤੁਸੀਂ ਚੈੱਕ ਕਰੋ।
ਘੋੜਾ ਬੈਂਪਰ ਲੱਗਿਆ ਜੀ। ਤੇ ਮਾਡਲਾਂ ਦੀ ਗੱਲ ਕਰੀਏ ਆਪਾਂ, ਮਾਡਲ ਇਹਦਾ ਹੈਗਾ ਜੀ ਚੌਦਾਂ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਰੇਟ ਹੈ। ਤੇ ਅੱਠ ਸੌ ਪਚਵੰਜਾ ਤੇਰਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਰੁਪਏ। ਤੇ ਇਹ ਹੈਗਾ ਜੀ ਮਾਡਲ ਤੇਰਾਂ, ਚਾਰ ਲੱਖ ਸੱਠ ਹਜ਼ਾਰ ਰੁਪਏ ਦਾ ਰੇਟ ਹੈ। ਤੇ ਆਹ ਆਪਣੇ ਸੀ ਜੀ ਧਾਲੀਵਾਲ ਟਰੈਕਟਰ ਵਾਲਿਆਂ ਦੇ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਮਾਨ ਟਰੈਕਟਰ ਵਾਲਿਆਂ ਦੇ। ਤੇ ਕਰਮਜੀਤ ਅੰਕਲ ਆਪਣੇ ਨਾਲ ਨੇ ਤੇ ਟਰੈਕਟਰਾਂ ਦੇ ਰੇਟ ਤੇ ਮਾਡਲ ਦੱਸਣਗੇ। ਅੰਕਲ ਜੀ, ਆਪਣਾ ਟਰੈਕਟਰ ਕਿੰਨਾ ਮਾਡਲ ਹੈ?
ਹਾਂਜੀ, ਇਹ ਬਾਈ ਮਾਡਲ ਹੈ ਜੀ।
ਠੀਕ ਹੈ, ਬਾਈ ਮਾਡਲ, ਚਾਰ ਸੱਤਰ ਲਿਖਿਆ ਹੋਇਆ ਹੈ ਇਹ।
ਹਾਂਜੀ ਹਾਂਜੀ, ਇਹ ਇੰਡੋ ਫਾਰਮ ਸੱਠ ਹਾਰਸ ਪਾਵਰ ਟਰੈਕਟਰ ਹੈ ਜੀ।
ਅੱਛਾ, ਸੱਠ ਹਾਰਸ ਪਾਵਰ ਹੈ, ਤੀਹ ਪਚਵੰਜਾ ਡੀ ਆਈ, ਸੋਲਾਂ ਦੇ ਟਾਇਰਾਂ ਵਾਲਾ। ਤੇ ਨੰਬਰ ਕਿੱਥੋਂ ਦਾ ਅੰਕਲ ਜੀ ਇਹਦਾ?
ਨੰਬਰ ਰਾਜਸਥਾਨ ਦਾ, ਜੇ ਪੰਜਾਬ ਵਾਲਿਆਂ ਨੇ ਲੈਣੀ ਐਨ ਓ ਸੀ ਆ ਜੂਗੀ, ਰਾਜਸਥਾਨ ਚ ਨਾ ਹੀ ਹੋ ਜੂਗਾ।
ਸਿੱਧਾ ਨਾ ਹੋ ਜਾਊਗਾ ਹਨਾ। ਤੇ ਕਿੰਨੇ ਦਾ ਛੱਡੋਗੇ? ਚਾਰ ਸੱਤਰ ਲਿਖਿਆ ਤੁਸੀਂ।
ਰੇਟ ਦੇ ਦਾਂਗੇ ਸਵਾ ਚਾਰ ਲੱਖ ਰੁਪਏ ਦਾ।
ਸਵਾ ਚਾਰ ਦਾ ਸਿੱਧਾ ਹੀ।
ਐ ਫੁੱਲ ਛੋਟ।
ਠੀਕ ਹੈ। ਤੇ
ਨਵਾਂ ਟਰੈਕਟਰ ਆ ਜੀ ਇਹ, ਚਾਹੇ ਚੱਲਿਆ ਬਾਰਾਂ ਤੋਂ ਤੇਰਾਂ ਸੌ ਘੰਟਾ
ਮਤਲਬ ਚਾਰ ਚਾਰ ਲੱਖ ਪੱਚੀ ਹਜ਼ਾਰ ਦਾ, ਚਾਰ ਲੱਖ ਪੱਚੀ ਹਜ਼ਾਰ ਦਾ ਸਿੱਧਾ ਪੰਤਾਲੀ ਹਜ਼ਾਰ ਰੁਪਏ ਛੂਟ।
ਹੈ। ਉਹ ਚਾਰ ਤਿੰਨ ਸੱਤ, ਇਹ ਸਤਾਰਾਂ ਮਾਡਲ।
ਠੀਕ ਹੈ। ਤੇ ਬਵੰਜਾ ਦਸ ਇਹ ਸਤਾਰਾਂ ਮਾਡਲ ਆਏ, ਉਹ ਫੌਜੀ ਕੋਲ ਗਏ।
ਹਾਂ,
ਹਾਂ, ਉਹ ਫੋਰਡ ਦਾ ਡਰਮ ਟੁੱਟਿਆ ਸੀਗਾ, ਉਹ ਬਦਲਾਣ ਗਏ। ਤੇ ਸਤਾਰਾਂ ਮਾਡਲ, ਪੰਜ ਪੱਚੀ ਇਹਦਾ ਰੇਟ ਹੈ। ਨੰਬਰ ਕਿੱਥੋਂ ਦਾ?
ਗਲੋਬਲ ਹਿੱਸੇ ਵਾਲਾ। ਨੰਬਰ ਇਹਦਾ ਵੀ ਰਾਜਸਥਾਨ ਦਾ ਜੀ, ਜੇ ਰਾਜਸਥਾਨ ਚ ਲੈਣਾ ਤਾਂ ਨਾ।
ਅੱਛਾ, ਠੀਕ ਹੈ, ਆਰ ਜੇ।
ਆਰ ਜੇ ਵੀ, ਹਰਿਆਣਾ ਵੀ ਆਪਣੇ ਕੋਲ।
ਠੀਕ ਹੈ। ਤੇ ਪੰਜ ਪੱਚੀ ਲਿਖਿਆ ਅੰਕਲ ਜੀ, ਇਹਦਾ ਦੱਸੋ ਕਿੰਨੇ ਛੱਡੋ?
ਇਹ ਪੰਜ ਲੱਖ ਰੁਪਏ ਦਾ।
ਪੂਰੇ ਪੰਜ ਦਾ। ਤੇ ਟਾਇਰ ਟੂਰ ਇਹਦੇ?
ਹਾਂ, ਮੌਕੇ ਤੇ ਟਾਇਰ ਟੂਰ ਹੈਗੇ ਪਿਛਲੇ ਅੱਸੀ ਪੈਸੇ, ਅਗਲੇ ਵੀ ਅੱਸੀ ਪੈਸੇ।
ਹੂੰ, ਇਹ ਥ੍ਰੀ ਸਪੀਡ ਹੈ।
ਗੁੱਡੀਅਰ ਤੇ ਥ੍ਰੀ ਸਪੀਡ ਟਰੈਕਟਰ। ਹਾਂਜੀ, ਵੱਡੇ ਹਿੱਸੇ ਗਲੋਬਲ ਹਿੱਸੇ ਵਾਲਾ ਟਰੈਕਟਰ।
ਠੀਕ ਹੈ। ਤੇ ਆ ਕੰਡੀਸ਼ਨ ਤੁਹਾਡੇ ਸਾਹਮਣੇ ਦੇਖੋ ਤੁਸੀਂ। ਤੇ ਦੋ ਸੌ ਪੈਂਹਠ ਐਕਸ ਪੀ ਪਲੱਸ,
ਇੱਕ ਆਹ ਖੜਾ ਜੀ। ਹਾਂ, ਬਾਈ ਮਾਡਲ ਹੈ ਜੀ, ਸਾਰੀ ਕੰਡੀਸ਼ਨ ਰੁਪਈਏ ਹੀ ਹੈ ਜੀ, ਕਿਤੋਂ ਪਹਿਲੀ ਪਾਰਟੀ ਦਾ ਟਰੈਕਟਰ ਆ।
ਬਾਈ ਮਾਡਲ। ਠੀਕ ਆ। ਆਹ ਦੇਖੋ ਜੀ, ਐਚ, ਅੱਛਾ, ਐਚ ਆਰ ਪੱਚੀ ਡੱਬ ਵਾਲੀ ਦਾ।
ਡੱਬ ਵਾਲੀ ਦਾ ਨੰਬਰ ਐਚ ਆਰ। ਹਾਂ, ਡੱਬ ਵਾਲੀ ਦਾ ਪਹਿਲੇ। ਹਾਂ, ਫੁੱਲ ਬੀਮਾ ਟਰੈਕਟਰ ਦਾ, ਫੁੱਲ ਬੀਮਾ, ਨਵੀਂ ਬੈਟਰੀ ਜਮਾਂ ਸਾਰਾ ਕੁਛ, ਤੇਲ ਵੀ ਬਦਲਣ ਦੀ ਲੋੜ ਨਹੀਂ ਬੰਦੇ ਨੂੰ।
ਅੱਛਾ, ਬੀਮਾ ਵੀ ਹੈਗਾ ਤੇ ਫੁੱਲ। ਹੂੰ, ਤੇ ਚੱਲਿਆ ਕਿੰਨਾ ਅੰਕਲ ਜੀ?
ਚੱਲਿਆ ਜੀ ਬਾਰਾਂ ਸੌ ਕੁਛ ਘੰਟੇ।
ਬਾਰਾਂ ਸੌ ਕੁਝ ਘੰਟੇ, ਬਿਲਕੁਲ ਨਵਾਂ ਹੀ ਹੋ ਗਿਆ ਤਾਂ।
ਹਾਂ, ਇੱਕ ਫਾਰਮ ਸੱਠ ਹਿਸਾਬ ਦਾ।
ਤੇ ਕਿੰਨੇ ਦਾ ਅੰਕਲ ਜੀ ਰੇਟ ਕਿੰਨਾ ਇਹਦਾ?
ਹਾਂਜੀ,
ਇਹਦਾ ਰੇਟ ਕਿੰਨਾ?
ਇਹਦਾ ਰੇਟ ਹੈਗਾ ਚਾਰ ਲੱਖ ਤੀਹ ਪੈਂਤੀ ਹਜ਼ਾਰ ਰੁਪਏ ਤੀਹ, ਚਾਰ ਲੱਖ ਪੈਂਤੀ ਹਜ਼ਾਰ ਰੇਟ।
ਚਾਰ ਲੱਖ ਪੈਂਤੀ ਹਜ਼ਾਰ ਦਾ।
ਹਾਂਜੀ, ਚਾਰ ਲੱਖ ਪੰਦਰਾਂ ਹਜ਼ਾਰ ਦਾ ਦੇ ਹਾਂ
ਠੀਕ ਹੈ। ਚਾਰ ਪੰਦਰਾਂ ਦਾ। ਠੀਕ ਹੈ, ਪੱਚੀ ਹਜ਼ਾਰ ਰੁਪਏ ਸਿੱਧੀ ਛੂਟ। ਤੇ ਇੱਕ ਆਪਣੇ ਆ ਈ ਪੀ ਆਈ, ਇੱਕ ਆ ਸਤਾਰਾਂ ਮਾਡਲ ਈ ਪੀ ਆਈ ਹੈਗਾ ਜੀ।
ਹਾਂ, E P I ਸਤਾਰਾਂ ਟਰੈਕਟਰ ਈ ਪੀ ਆਈ, ਕਿਤੋਂ ਵੀ ਨਹੀਂ ਟਰੈਕਟਰ ਖੁੱਲਿਆ, ਸਾਰਾ ਰੀਜਨਲ, ਕੋਈ ਕਲੱਚ ਨੂੰ ਕੁਛ ਵੀ ਟਰੈਕਟਰ ਦੇ ਨਾਲ ਦਾ ਸਭ ਕੁਛ।
ਆਹ ਦੇਖੋ ਤੁਸੀਂ, ਸਾਰਾ ਟਰੈਕਟਰ ਬਿਲਕੁਲ ਸੀਲਡ ਆ। ਤੁਸੀਂ ਇਹ ਕਲੱਚ ਵਾਲੇ ਦੇਖ ਲਓ।
ਛੱਬੀ ਸੌ ਕੁਛ ਘੰਟੇ ਚੱਲਿਆ ਜੀ।
ਅਜੇ ਛੱਬੀ ਸੌ ਕੁਝ ਘੰਟੇ ਚੱਲਿਆ ਹੋਇਆ ਜੈਨੂਅਨ।
ਹਾਂ ਹਾਂਜੀ,
ਤੇ ਟਾਇਰ ਟੂਰ ਇਹਦੇ?
ਟਾਇਰ ਤਾਂ ਪਿਛਲੇ ਰੇਡੀਅਲ ਦੁਬਾਰਾ ਦੇ ਆ ਜੀ, ਐਵੇਂ ਝੂਠ ਮਾਰ ਕੇ।
ਠੀਕ ਹੈ, ਉਹ ਰੇਡੀਅਲ ਦੁਬਾਰਾ ਪਾਏ ਹੋਏ ਆ, ਉਹ ਵੀ ਘੱਟੋ ਘੱਟ ਅੱਸੀ ਪਚਾਸੀ ਪੈਸੇ ਦੇ ਟਾਇਰ ਪਏ ਆ।
ਹਾਂ ਹਾਂਜੀ ਹਾਂਜੀ ਹਾਂਜੀ,
ਤੇ ਅਗਲੇ ਟਾਇਰ ਵੀ ਵਧੀਆ ਨੇ। ਤੇ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਅੰਕਲ ਜੀ ਲਿਖਿਆ ਤੁਸੀਂ, ਕਿੰਨਾ ਛੱਡੋਗੇ ਆ?
ਚਾਰ ਲੱਖ ਤੇ ਚਾਰ ਲੱਖ ਤੇ ਪੱਚੀ ਹਜ਼ਾਰ ਦਾ ਦੇ ਦਾਂਗੇ ਜੀ।
ਚਾਰ ਪੱਚੀ ਦਾ ਸਿੱਧਾ ਹੀ।
ਹਾਂਜੀ।
ਠੀਕ ਹੈ। ਤੇ ਨੰਬਰ ਅੰਕਲ ਦੇ ਤੁਹਾਨੂੰ ਦੋਨੇ ਚੱਲੀ ਜਾਂਦੇ ਆ ਆਪਣੇ।
ਹਾਂਜੀ, ਇਹ ਇੱਕ ਆਪਣਾ ਸੋਨਾਲੀਕਾ ਪਚਵੰਜਾ ਆ ਗਿਆ ਜੀ ਆ।
ਅੱਛਾ, ਆਪਣਾ ਪਚਵੰਜਾ, ਇਹ ਕਿੰਨਾ ਮਾਡਲ ਹੈ?
ਹਾਂਜੀ, ਇਹ ਇੱਕੀ ਮਾਡਲ ਹੈ ਜੀ।
ਅੱਛਾ, ਉਹ ਸੋਨਾਲੀਕਾ ਪਚਵੰਜਾ ਇੱਕੀ ਮਾਡਲ ਹੈ, ਐਚ ਆਰ ਨੰਬਰ ਹੈ।
ਹਾਂਜੀ, ਕੈਸ਼ ਪੇਮੈਂਟ ਦਾ ਟਰੈਕਟਰ, ਟਰੈਕਟਰ ਸਾਰੇ ਕੈਸ਼ ਪੇਮੈਂਟ ਦੇ ਆ, ਕੋਈ ਲੋਨ ਲੂਨ ਕੋਈ ਲੋਨ ਲੂਨ ਵਾਲੇ ਨਹੀਂ ਹੈਗੇ।
ਅੱਛਾ, ਕੈਸ਼ ਦਾ ਹੀ ਹੈ, ਕੋਈ ਲੋਨ ਵਾਲਾ ਝੰਜਟ ਨਹੀਂ ਹੈਗਾ। ਤੇ ਡਬਲ ਡਿਸਟ੍ਰੀਬਿਊਟਰ ਹੈ ਨਾ,
ਹਾਂ, ਟੌਪ ਮਾਡਲ ਟਰੈਕਟਰ ਹੈ, ਸੋਲਾਂ ਲੀਟਰ ਵਾਲਾ।
ਸੋਲਾਂ ਦੇ ਟਾਇਰਾਂ, ਵੇਟ ਵੀ ਲੱਗੇ ਹੋਏ ਆ ਟਰੈਕਟਰ ਨੂੰ।
ਹਾਂਜੀ ਹਾਂਜੀ, ਇਹ ਚੱਲਿਆ ਜੀ ਬਾਰਾਂ ਸੌ ਕੁਛ ਘੰਟੇ।
ਤੇ ਚੱਲਿਆ ਕਿੰਨਾ ਅੰਕਲ ਜੀ ਇਹ? ਬਾਰਾਂ ਸੌ ਕੁਝ ਘੰਟੇ, ਬਿਲਕੁਲ ਨਵਾਂ ਹੀ ਹੋ ਗਿਆ ਫਿਰ ਤਾਂ। ਤੇ ਆ ਕਨੋਪੀ ਵਗੈਰਾ ਸਾਰਾ ਸਿਸਟਮ ਵਗੈਰਾ ਲੱਗਿਆ ਹੋਇਆ ਨਾ।
ਸਭ ਕੁਛ ਐਂ ਹੀ ਦੇਣਾ ਤੁਹਾਨੂੰ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਰੇਟ ਲਿਖਿਆ ਇਹਦਾ?
ਪੰਜ ਪਚਾਨਵੇਂ ਰੇਟ ਆ ਜੀ, ਪੰਜ ਲੱਖ ਤੇ ਸੱਠ ਹਜ਼ਾਰ ਦਾ ਦੇ ਦਿਆਂਗੇ।
ਪੰਜ ਸੱਠ ਦਾ। ਠੀਕ ਆ, ਆਹ ਰੇਟ ਦਿਖਾਉਂਦੇ ਆ ਤੁਹਾਨੂੰ।
ਆ ਜਾ ਹੋਰ,
ਆਹ ਆਪਾਂ ਕੰਡੀਸ਼ਨ ਦੇਖੋ ਤੁਸੀਂ ਟਰੈਕਟਰ ਦੀ।
ਆ ਜਾ ਕਹਾਂ ਤੈਨੂੰ ਹੋਰ ਵਿਖਾਵਾਂ।
ਤੇ ਆਪਾਂ ਹੋਰ ਦੇਖਦੇ ਆ ਟਰੈਕਟਰ। ਮੈਸੀ ਪਚਾਨਵੇਂ ਸੌ ਸੋਲਾਂ ਮਾਡਲ ਚਾਰ ਪੈਂਤੀ, ਤੇ ਆ ਦਸ ਮਾਡਲ ਦੋ ਲੱਖ ਤੀਹ ਹਜ਼ਾਰ ਰੁਪਈਆ, ਤੇ ਆ ਨੌ ਮਾਡਲ ਦੋ ਲੱਖ ਦਸ ਹਜ਼ਾਰ ਰੁਪਈਆ। ਤੇ ਬਾਕੀ ਆ ਦੇਖੋ ਤੁਸੀਂ ਅੱਠ ਸੌ ਪਚਵੰਜਾ ਤੇਰਾਂ ਮਾਡਲ ਚਾਰ ਲੱਖ ਰੁਪਈਆ,
ਤੇਰਾਂ ਵਾਲਾ ਟਰੈਕਟਰ ਆ ਜੀ।
ਤੇਰਾਂ ਮਾਡਲ
ਹਾਂਜੀ, ਸਿੰਪਲ ਸਟੀਅਰਿੰਗ ਆ, ਟਾਇਰ ਅਗਲੇ ਪਿਛਲੇ ਨੱਬੇ ਪੈਸੇ, ਅਗਲੇ ਵੀ ਨੱਬੇ ਪੈਸੇ ਐਮ ਆਰ ਦੇ।
ਨੱਬੇ ਪੈਸੇ ਟਾਇਰਾਂ ਦੇ ਵਿੱਚ ਨਾ।
ਤੇਲ ਬ੍ਰੇਕ, ਡਬਲ ਕਲੱਚ, ਰਿਵਰਸ ਪੀਟੀਓ।
ਠੀਕ ਆ, ਰਿਵਰਸ ਪੀਟੀਓ, ਤੇਲ ਬ੍ਰੇਕ ਹੈ।
ਹਾਂਜੀ, ਇਹ ਤਿੰਨ ਲੱਖ ਪੈਂਹਠ ਹਜ਼ਾਰ ਦਾ ਰੇਟ ਦੇ ਦਾਂਗੇ।
ਠੀਕ ਹੈ। ਅੱਛਾ, ਚਾਰ ਲੱਖ ਲਿਖਿਆ, ਤਿੰਨ ਪੈਂਹਠ ਤੇ ਛੱਡ ਦਿਓਗੇ।
ਹਾਂਜੀ,
ਠੀਕ ਹੈ, ਬਾਕੀ ਮੌਕੇ ਤੇ ਹੋਰ ਹੋਊਗਾ, ਦੋ ਤਿੰਨ ਹਜ਼ਾਰ ਰੁਪਏ ਹੋਰ ਹੋ ਜਾਊਗਾ ਨਾ।
ਇੱਕ ਆਹ ਟਰੈਕਟਰ ਆ ਚੈਂਪੀਅਨ ਦੋ ਹਜ਼ਾਰ ਗਿਆਰਾਂ ਮਾਡਲ,
ਚੈਂਪੀਅਨ ਹੈ, ਗਿਆਰਾਂ ਮਾਡਲ ਨਾ। ਤੇ ਟਾਇਰ ਟੂਰ ਇਹਦੇ
ਟਾਇਰ ਟੂਰ ਪਿਛਲੇ ਅੱਸੀ ਪੈਸੇ, ਅਗਲੇ ਸੱਤਰ ਸੱਠ ਪੈਸੇ।
ਤੇ ਨੰਬਰ ਪੰਜਾਬ ਹੀ ਆ ਨਾ, ਅੱਸੀ ਵਜੇ ਟਾਇਰਾਂ ਦੇ ਵਿੱਚ। ਤੇ ਤਿੰਨ ਪੰਦਰਾਂ ਲਿਖਿਆ ਹੈ, ਕਿੰਨੇ ਦਾ ਛੱਡੋਗੇ?
ਇਹ ਟਰੈਕਟਰ ਦੇ ਦਾਂਗੇ ਜੀ ਤੁਹਾਨੂੰ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਬਸ।
ਦੋ ਪੈਂਹਠ ਦਾ, ਦੋ ਪੈਂਹਠ ਦਾ, ਤਿੰਨ ਪੰਦਰਾਂ ਲਿਖਿਆ ਨਾ।
ਆ ਦੋ ਪੁਆਇੰਟ ਦਾ ਫਰਕ, ਬਾਹਲਾ ਫਰਕ ਨਹੀਂ ਹੋਊਗਾ ਤੇ ਰੇਟਾਂ ਦੇ ਵਿੱਚ।
ਠੀਕ ਹੈ। ਇੱਕ ਆ ਅੰਕਲ ਦਾ ਅਰਜੁਨ ਖੜਾ, ਤੁਸੀਂ ਦੇਖੋ
ਇੱਕ ਗਿਆਰਾਂ ਵਾਲਾ ਟਰੈਕਟਰ, ਹਾਂ, ਪੰਜਾਬ ਨੰਬਰ ਪੰਜ ਸੌ ਪਚਵੰਜਾ ਅਲਟਰਾ।
ਅਰਜੁਨ ਪੰਜਾਬ ਨੰਬਰ। ਇਹ ਹੈਗਾ ਕਿਹੜਾ ਅਰਜੁਨ? ਪੰਜ ਸੌ ਪਚਵੰਜਾ। ਠੀਕ ਆ। ਤੇ ਟਾਇਰ ਇਹਦੇ, ਟਾਇਰ ਟੂਰ ਇਹਦੇ ਕਿੰਨੇ ਕਾ?
ਹਾਂ, ਟਾਇਰ ਹੈਗੇ ਅੱਸੀ ਪੈਸੇ।
ਅੱਸੀ ਪੈਸੇ ਟਾਇਰਾਂ ਦੇ ਵਿੱਚ ਨਾ। ਆਹ ਦੇਖੋ ਚੌਦਾਂ ਦੇ ਟਾਇਰ ਨੇ, ਅਗਲੇ ਸੱਤ ਪੰਜਾਹ ਸੋਲਾਂ ਵਾਲੇ।
ਹਾਂਜੀ ਹਾਂਜੀ, ਫੁੱਲ ਵਧੀਆ ਟਰੈਕਟਰ, ਕੰਮ ਕਰਕੇ ਆਇਆ ਟਰੈਕਟਰ ਲਿਬੜਾ ਦਾ ਕੰਮ।
ਕਿੰਨਾ ਮਾਡਲ ਅੰਕਲ ਜੀ?
ਹਾਂਜੀ, ਤੇਰਾਂ ਮਾਡਲ ਹੈ ਜੀ, ਆ ਸੌਰੀ ਗਿਆਰਾਂ ਮਾਡਲ ਹੈ ਜੀ।
ਕਿੰਨਾ ਮਾਡਲ ਹੈ? ਤੇਰਾਂ ਮਾਡਲ, ਨੰਬਰ ਪੰਜਾਬ। ਇਹ ਗਿਆਰਾਂ ਮਾਡਲ ਪੰਜਾਬ ਨੰਬਰ ਨਾ,
ਹਾਂਜੀ, ਇਹ ਟਰੈਕਟਰ ਤੁਹਾਨੂੰ ਦੇ ਦਾਂਗੇ ਤਿੰਨ ਲੱਖ ਰੁਪਏ ਦੇ।
ਪੂਰੇ ਤਿੰਨ ਦਾ। ਠੀਕ ਆ। ਆਹ ਦੇਖੋ ਜੀ ਕੰਡੀਸ਼ਨ, ਪੂਰੇ ਤਿੰਨ ਲੱਖ ਰੁਪਏ ਦਾ ਮਿਲ ਜੂਗਾ ਆਪਣੇ ਨੂੰ।
ਇੱਕ ਆਹ ਟਰੈਕਟਰ ਖੜਾ ਛੱਤੀ ਸੌ
ਤੇ ਆਹ ਛੱਤੀ ਸੌ
ਡਬਲ ਕਲੱਚ ਆ ਟਰੈਕਟਰ, ਪੰਜਾਬ ਨੰਬਰ ਆ।
ਤਰਾਨਵੇਂ ਮਾਡਲ,
ਹਾਂਜੀ, ਡਬਲ ਕਲੱਚ ਕਰਾਇਆ ਹੋਇਆ, ਵੈਸੇ ਤਾਂ ਆਉਂਦੇ ਨਹੀਂ ਗੇ।
ਡਬਲ ਕਰਵਾਇਆ ਹੈ।
ਹਾਂ, ਅੱਸੀ ਪੈਸੇ ਟਾਇਰ ਆ, ਛੱਤੀ ਦਸ ਵਾਲਾ ਪੰਪ ਲੱਗਿਆ।
ਅੱਛਾ
ਟਰੈਕਟਰ ਫੁੱਲ ਫੁੱਲ ਚੰਗਾ ਟਰੈਕਟਰ, ਭਾਵੇਂ ਵਾਹ ਕੇ ਲੈ ਜਾਓ।
ਠੀਕ ਹੈ, ਚਲਾ ਕੇ ਵਾਹ ਕੇ ਚੈੱਕ ਕਰ ਸਕਦਾ ਮੌਕੇ ਤੇ ਨਾ।
ਮੈਂ ਨਾ ਜੀ ਫੁੱਲ ਗਰੰਟੀ ਹੈ ਟਰੈਕਟਰ ਦੀ, ਜਿਉਂਦਾ ਰਹਿ।
ਤੇ ਛੱਤੀ ਦਸ ਵਾਲਾ ਪੰਪ ਲੱਗਿਆ ਤੇ।
ਹਾਂਜੀ ਹਾਂਜੀ, ਜੇ ਕਿਸੇ ਬੰਦੇ ਨੇ ਥੋੜ੍ਹਾ ਪੈਸੇ ਕੰਮ ਲੈਣਾ, ਜਿਸ ਬੰਦੇ ਨੇ, ਬਹੁਤ ਵਧੀਆ ਟਰੈਕਟਰ ਉਹਦਾ, ਪੂਰਾ ਵਧੀਆ ਟਰੈਕਟਰ ਕਲੱਚ।
ਠੀਕ ਹੈ। ਤੇ ਆਹ ਘੱਟ ਪੈਸੇ ਵਾਲਾ ਟਰੈਕਟਰ, ਤੇ ਕਿੰਨੇ ਦਾ ਛੱਡੋਗੇ ਅੰਕਲ ਜੀ ਨੂੰ?
ਹਾਂਜੀ, ਇੱਕੋ ਗੱਲ ਆ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰਾਂ ਦੇ ਚਾਲੀ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਦਾ ਛੱਡੋਗੇ?
ਮੁੱਲ ਤਾਂ ਵੈਸੇ ਇੱਕ ਲੱਖ ਸੱਠ ਹਜ਼ਾਰ, ਪਚਵੰਜਾ ਹਜ਼ਾਰ ਰੁਪਏ।
ਅੱਛਾ, ਇੱਕ ਪਚਵੰਜਾ ਲਿਖਿਆ, ਇੱਕ ਲੱਖ ਚਾਲੀ ਹਜ਼ਾਰ ਦਾ ਦੇ ਦਿਓਗੇ।
ਹਾਂਜੀ, ਹਾਂ, ਅੱਸੀ ਪੈਸੇ ਟਾਇਰ ਆ ਗੁੱਡੀਅਰ ਕੰਪਨੀ ਦੇ, ਛੱਤੀ ਦਸ ਵਾਲਾ ਪੰਪ।
ਤੇ ਟਾਇਰ ਵੀ ਇਹਦੇ ਵਧੀਆ ਪਏ ਟਰੈਕਟਰ ਤੇ, ਅੱਸੀ ਪਚਾਸੀ ਪੈਸੇ ਟਾਇਰ ਨੇ, ਅਗਲੇ ਨਵੇਂ ਹੀ ਹੈ।
ਹਾਂਜੀ
ਤੇ ਆ ਪੰਪ ਜਿਹੜਾ ਛੱਤੀ ਦਸ ਵਾਲਾ ਲੱਗਿਆ ਨਾ।
ਹਾਂਜੀ ਹਾਂਜੀ ਹਾਂਜੀ, ਸ਼ੌਂਕ ਦਾ ਟਰੈਕਟਰ ਹੈ, ਕਿਤੋਂ ਚੌਂਕਾ ਨਹੀਂ ਸਿਉਂਦਾ ਜੀ ਇਹਦਾ ਤੇਲ ਦਾ।
ਹੂੰ ਤੇ ਆਪਣੇ ਇੰਨੇ ਸੀ ਟਰੈਕਟਰ ਵਾ। ਤੇ ਆਪਣੇ ਅੱਠ ਨੌ ਟਰੈਕਟਰ ਤਾਂ ਹੋ ਗਏ।
ਹਾਂਜੀ, ਇੰਨੇ ਆ ਹਾਂ, ਅੱਠ ਨੌ ਟਰੈਕਟਰ, ਇੱਕ ਟਰੈਕਟਰ ਬੰਦ ਘਰੇ ਖੜਾ ਛੱਤੀ ਵੀਹ ਜੀ, ਕਿਸੇ ਨੇ ਲੈਣਾ ਉਹ ਉਹ ਟਰੈਕਟਰ ਪਚਾਨਵੇਂ ਮਾਡਲ ਹੈ।
ਛੱਤੀ ਵੀਹ ਖੜਾ, ਕਿਹੜਾ ਮਾਡਲ ਹੈ? ਪਚਾਨਵੇਂ ਮਾਡਲ, ਕਿੰਨੇ ਦਾ?
ਉਹਦੇ ਟਾਇਰ ਨਵੇਂ ਆ ਜੀ, ਉਹ ਦੋ ਲੱਖ ਦਸ ਹਜ਼ਾਰ ਦਾ ਜੀ।
ਦੋ ਦਸ ਦਾ, ਟਾਇਰ ਨਵੇਂ ਹੈ।
ਹਾਂਜੀ
ਠੀਕ ਹੈ, ਤੇ ਬਾਕੀ ਤੁਹਾਨੂੰ ਨੰਬਰ ਚੱਲੀ ਜਾਂਦਾ, ਜੇਕਰ ਕਿਸੇ ਨੇ ਫੋਟੋ ਮੰਗਾਣੀ ਤੁਹਾਨੂੰ ਕਾਲ ਕਰ ਸਕਦਾ।
ਹਾਂਜੀ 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 ਟਾਈਮ ਬਸ ਇੰਨਾ ਵੀ ਇੱਕ ਤਾਂ ਤੂੰ ਪੰਜਾਬੀ ਚ ਪਾਇਆ ਕਰ ਵੀਡੀਓ, ਇੰਗਲਿਸ਼ ਚ ਪਾਉਣਾ ਤੂੰ ਵੀਡੀਓ ਸਮਝ ਨਹੀਂ ਆਉਂਦੀ।
ਹਾਂਜੀ ਠੀਕ ਹੈ। ਨਾ ਨਾ ਪੰਜਾਬੀ 'ਚ ਉਹ ਨਵਾਂ ਅਪਡੇਟ ਆਇਆ ਨਾ ਉਹਦੇ ਤੇ, ਉਹ YouTube 'ਤੇ ਆਪੇ ਹੋ ਜਾਂਦੀ ਇੰਗਲਿਸ਼ 'ਚ, ਹੁਣ ਪੰਜਾਬੀ 'ਚ ਕਰਤੀ ਉਹਨੂੰ।
ਹਾਂ, ਹੁਣ ਕਰ।
ਹਾਂਜੀ, ਤੇ ਟਾਈਮ ਦੱਸ ਦਿਓ ਆਪਣੇ ਨੂੰ ਤੇ ਆਪਣੇ
ਬਸ ਸਾਢੇ ਨੌ ਤੋਂ ਲੈ ਕੇ ਛੇ ਵਜੇ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ।
ਛੇ ਵਜੇ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਕਾਲ ਕਰ ਲਓ। ਤੇ ਆਪਣਾ ਨੰਬਰ ਦੱਸ ਦਿਓ ਅੰਕਲ ਜੀ।
ਆਪਣਾ ਨੰਬਰ ਹੈਗਾ ਅਠਾਸੀ ਤਿੰਨ ਸਤੱਤਰ ਜ਼ੀਰੋ ਛਿਆਲੀ ਇਕਵੰਜਾ।
ਅਠਾਸੀ ਤਿੰਨ ਸਤੱਤਰ ਜ਼ੀਰੋ ਛਿਆਲੀ ਅਠਵੰਜਾ ਇਹ ਨੰਬਰ ਹੈ। ਠੀਕ ਹੈ, ਤੇ ਆਪਾਂ ਹੁਣ ਤੁਹਾਨੂੰ ਮੰਡੀ 'ਚ ਲੱਗੇ ਟਰੈਕਟਰ ਦਿਖਾਉਂਦੇ ਹਾਂ, ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਤੇ ਆਹ ਚੈੱਕ ਕਰੋ ਤੁਸੀਂ ਸੱਤ ਸੌ ਪੈਂਤੀ, ਇਸ 'ਤੇ ਮਾਡਲ ਰੇਟ ਹਾਲੇ ਲਿਖਿਆ ਨਹੀਂ ਹੈਗਾ। ਤੇ ਉਹਦੇ ਨਾਲ ਤੁਸੀਂ ਆਹ ਚੈੱਕ ਕਰੋ ਫਾਰਮ ਆਪਣੇ ਪਾਵਰ ਟਰੈਕ ਚੁਤਾਲੀ ਪਚਵੰਜਾ ਬੀ ਟੀ, ਇਹ ਜੀ ਸੋਲਾਂ ਮਾਡਲ, ਚਾਰ ਲੱਖ ਰੁਪਈਆ। ਚਾਰੇ ਟਾਇਰ ਬਿਲਕੁਲ ਫਰੈਸ਼ ਨਵੇਂ ਨੇ ਟਰੈਕਟਰ ਦੇ, ਅਗਲੇ ਰੇਡੀਅਲ ਪਾਏ ਆ ਜੇਕੇ ਦੇ, ਬੈਕ ਸਾਈਡ ਦੇ ਵੀ ਜੇਕੇ ਦੇ ਨੇ, ਉਹ ਸੋਲਾਂ ਨੂੰ ਅਠਾਈ ਦੇ ਸਾਈਜ਼ ਹੈ। ਤੇ ਆਹ ਫਾਈਬਰ ਛਤਰੀ ਲੱਗੀ ਹੋਈ ਹੈ। ਤੇ ਚਾਰ ਸੌ ਪਝੱਤਰ, ਚਾਰ ਸੌ ਪਝੱਤਰ ਦੇ ਵੀ ਰੇਟ ਮਾਡਲ ਲਿਖਿਆ ਨਹੀਂ ਹੈਗਾ। ਆਹ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜਾ ਆਪਣੇ ਸੱਤ ਸੌ ਪੈਂਤੀ ਤੋਂ ਲੈ ਕੇ ਜਿਹੜੇ ਟਰੈਕਟਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਆਹ ਮਹਿੰਦਰੇ ਖੜੇ ਜਿਹੜੇ, ਇਹ ਆਪਣੇ ਗੁਰਪ੍ਰੀਤ ਅੰਕਲ ਦੇ ਆ, ਜਿਨ੍ਹਾਂ ਦੀ ਸ਼ੋਪ ਦਾ ਨਾਮ ਹੈ ਜੀ ਗਿੱਲ ਟਰੈਕਟਰ ਵਰਕਸ਼ਾਪ। ਤੇ ਨੰਬਰ ਆਪਾਂ ਤੁਹਾਨੂੰ ਲਾਇਆ ਹੋਇਆ, ਜੇ ਟਰੈਕਟਰਾਂ ਦਾ ਰੇਟ ਤੇ ਮਾਡਲ ਲਿਖਿਆ ਨਹੀਂ ਹੋਇਆ ਉਹ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ। ਤੇ ਆਹ ਹੈਗਾ ਜੀ ਦਸ ਮਾਡਲ, ਦੋ ਲੱਖ ਤੇ ਦੋ ਲੱਖ ਕਿੰਨਾ ਲਿਖਿਆ, ਦੋ ਲੱਖ ਚਾਲੀ ਹਜ਼ਾਰ ਰੁਪਈਆ। ਆਹ ਚੈੱਕ ਕਰੋ, ਚਾਰੇ ਟਾਇਰ ਨਵੇਂ ਟਰੈਕਟਰ ਦੇ, ਦਸ ਮਾਡਲ, ਦੋ ਲੱਖ ਦਸ, ਦੋ ਲੱਖ ਚਾਲੀ ਹਜ਼ਾਰ ਰੁਪਈਆ ਦਸ ਮਾਡਲ ਦੇ। ਆਪਣੇ ਚਾਰ ਸੌ ਪਝੱਤਰ ਗਿਆਰਾਂ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਈਆ। ਤੇ ਪੀ ਵੀ ਦਸ ਨੰਬਰ, ਉਹ ਸੋਰੀ ਆਪਣੇ ਦੋ ਹਜ਼ਾਰ ਦਸ ਮਾਡਲ, ਆਰ ਜੇ ਨੰਬਰ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ ਇਹਦਾ। ਇਹ ਪੰਜ ਸੌ ਪਝੱਤਰ ਉੱਚੀ ਟੈਂਕੀ ਵਾਲਾ ਸਰਪੰਚ ਮਾਡਲ ਹੈ। ਤੇ ਬੱਤੀ ਤੀਹ ਇਹ ਜੀ ਦੋ ਹਜ਼ਾਰ ਤਿੰਨ ਮਾਡਲ, ਨੰਬਰ ਆਰ ਜੇ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਇਸਦਾ ਰੇਟ ਹੈ। ਆਹ ਚੈੱਕ ਕਰੋ, ਟਰੈਕਟਰ ਪੂਰਾ ਵਧੀਆ ਇਹ ਵੀ। ਤੇ ਚਾਰ ਸੌ ਪਝੱਤਰ ਉੱਚੀ ਟੈਂਕੀ ਵਾਲਾ ਸਰਪੰਚ ਮਾਡਲ ਹੈ, ਦੋ ਹਜ਼ਾਰ ਸੱਤ ਦਾ ਮਾਡਲ ਹੈ, ਦੋ ਲੱਖ ਪੱਚੀ ਹਜ਼ਾਰ ਰੁਪਏ ਇਸਦਾ ਰੇਟ ਹੈ। ਆਹ ਚੈੱਕ ਕਰੋ, ਟਾਇਰ ਬੈਕ ਸਾਈਡ ਦੇ ਪਚਾਨਵੇਂ ਪੈਸੇ ਟਾਇਰ, ਨਵੇਂ ਟਾਇਰ ਹੀ ਕਹਿ ਸਕਦੇ ਹਾਂ, ਅਪੋਲੋ ਦੇ ਨੇ ਪਿਛਲੇ, ਤੇ ਅਗਲੇ ਅੱਸੀ ਪੈਸੇ ਟਾਇਰ ਨੇ, ਉਹ ਐਮ ਆਰ ਐਫ ਦੇ ਨੇ। ਆਹ ਚੈੱਕ ਕਰੋ ਤੁਸੀਂ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਪੰਜ ਸੌ ਪਝੱਤਰ ਛੇ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਇਸਦਾ ਰੇਟ ਹੈ। ਤੇ ਆਹ ਚੈੱਕ ਕਰੋ, ਸਰਪੰਚ ਮਾਡਲ ਹੈ ਇਹ ਵੀ ਪੰਜ ਸੌ ਪਝੱਤਰ।
ਇਹ ਸਾਰੇ ਟਰੈਕਟਰ ਜੀ ਆਪਣੇ ਸੱਤ ਸੌ ਪੈਂਤੀ ਤੋਂ ਜਿਹੜੇ ਆਪਾਂ ਤੁਹਾਨੂੰ ਦੱਸਿਆ, ਸੱਤ ਸੌ ਪੈਂਤੀ ਤੋਂ ਲੈ ਕੇ ਜਿਹੜੇ ਮਹਿੰਦਰੇ ਤੇ ਆ ਆਪਣੇ ਗਿੱਲ ਟਰੈਕਟਰ, ਆਪਣੇ ਗੁਰਪ੍ਰੀਤ ਅੰਕਲ ਦੀ ਸ਼ੋਪ ਹੈ। ਕੋਈ ਵੀ ਟਰੈਕਟਰ ਲੈਣ ਲਈ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਆ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ ਮੈਸੀ ਦੋ ਸੌ ਇਕਿਆਲੀ, ਇਹ ਮਹਿੰਦਰੇ ਜ਼ਿਆਦਾ ਲਿਆਉਂਦੇ ਆ ਟਰੈਕਟਰ, ਸਭ ਤੋਂ ਜ਼ਿਆਦਾ ਇਹ ਮਹਿੰਦਰਾ ਟਰੈਕਟਰ ਵੇਚਦੇ ਆ। ਆਹ ਦੇਖੋ ਤੁਸੀਂ ਮਹਿੰਦਰਾ ਚਾਰ ਸੌ ਪਝੱਤਰ, ਦੋ ਸੌ ਪਝੱਤਰ, ਪੰਜ ਸੌ ਪਝੱਤਰ ਤੇ ਆਹ ਟਰੈਕਟਰ ਇੱਥੇ ਜ਼ਿਆਦਾ ਦੇਖਣ ਨੂੰ ਮਿਲਦੇ ਇਹਨਾਂ ਦੀ ਸ਼ੋਪ 'ਤੇ। ਤੇ ਕੋਈ ਵੀ ਟਰੈਕਟਰ ਲੈਣ ਵਾਸਤੇ ਤੁਸੀਂ ਕਾਲ ਕਰ ਸਕਦੇ ਹੋ। ਆਹ ਸਟੈਂਡਰਡ ਤਿੰਨ ਸੌ ਪੈਂਤੀ, ਅੱਠ ਮਾਡਲ, ਦੋ ਲੱਖ ਦਸ ਹਜ਼ਾਰ ਰੁਪਏ ਦਾ ਰੇਟ ਹੈ। ਆਹ ਦੇਖੋ, ਆਪਾਂ ਹੁਣ ਚੱਲਦੇ ਹਾਂ ਅੱਗੇ, ਤੁਹਾਨੂੰ ਹੋਰ ਟਰੈਕਟਰ ਦਿਖਾਉਂਦੇ ਹਾਂ ਮੰਡੀ 'ਚ ਜਿਹੜੇ ਲੱਗੇ ਆ। ਅੱਠ ਸੌ ਪਚਵੰਜਾ, ਦੋ ਹਜ਼ਾਰ ਨੌ ਮਾਡਲ, ਨੰਬਰ ਪੰਜਾਬ ਦਾ ਤੇ ਟਾਇਰ ਬੈਕ ਸਾਈਡ ਦੇ ਅੱਧੇ ਕੁ ਨੇ, ਅਗਲੇ ਨੱਬੇ ਪਚਾਨਵੇਂ ਪੈਸੇ ਨੇ। ਆਹ ਦੇਖੋ ਤੁਸੀਂ, ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਹੈ, ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ। ਪੀ ਬੀ ਬਾਈ ਨੰਬਰ ਆ ਫਾਜ਼ਿਲਕਾ ਦਾ। ਤੇ ਆਹ ਦੇਖੋ ਤੁਸੀਂ ਸੱਤ ਸੌ ਪੰਜਾਹ ਸੋਨਾਲੀਕਾ ਤੇ ਦੋ ਸੌ ਪੈਂਤੀ ਐਨ ਐਮ ਵਾਲਾ ਜਿਹੜਾ ਹਾਈ ਟਰਕੀ ਦੇ ਵਿੱਚ ਆ ਜਾਂਦਾ ਤੇ ਦੋ ਹਜ਼ਾਰ ਚੌਵੀ ਮਾਡਲ ਹੈ। ਚੌਵੀ ਮਾਡਲ ਜੀ, ਬਿਲਕੁਲ ਸ਼ੋਰੂਮ ਕੰਡੀਸ਼ਨ, ਨਵੇਂ ਲੈਣ ਦੀ ਵਜ੍ਹਾ ਤੁਸੀਂ ਇਹ ਲੈ ਸਕਦੇ ਹੋ। ਤੇ ਚਾਰੇ ਟਾਇਰ ਬਿਲਕੁਲ ਫਰੈਸ਼ ਨਵੇਂ ਨੇ। ਚੌਵੀ ਮਾਡਲ, ਸਾਢੇ ਛੇ ਲੱਖ ਰੁਪਏ ਰੇਟ ਹੈ ਤੇ ਮੌਕੇ 'ਤੇ ਪੰਦਰਾਂ ਵੀਹ ਹਜ਼ਾਰ ਰੁਪਇਆ ਹੋਰ ਘੱਟ ਹੋ ਜਾਊਗਾ। ਛੇ ਲੱਖ ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਟਰੈਕਟਰ ਮਿਲ ਜਾਊਗਾ। ਆਹ ਦੇਖੋ ਤੁਸੀਂ ਕੰਡੀਸ਼ਨ। ਤੇ ਆਹ ਦੇਖੋ ਤੁਸੀਂ ਅਰਜੁਨ ਇੱਕ ਦੋ ਹਜ਼ਾਰ ਨੌ ਮਾਡਲ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਰੇਟ ਹੈ, ਛੇ ਸੌ ਪੰਜ ਹੈ ਜੀ ਇਹ ਡੀ ਆਈ। ਟਾਇਰਾਂ ਦੀ ਗੱਲ ਕਰੀਏ ਨੱਬੇ ਪੈਸੇ ਅਗਲੇ, ਨੱਬੇ ਪਚਾਨਵੇਂ ਪੈਸੇ ਚਾਰੇ ਟਾਇਰ ਹੀ ਟਰੈਕਟਰ ਦੇ ਪਏ ਨੇ। ਪਾਵਰ ਸਟੀਅਰਿੰਗ, ਸੈਂਟਰ ਗੇਅਰ ਦੇ ਵਿੱਚ ਹੈ, ਤੇਲ ਬ੍ਰੇਕ ਹੈ। ਆਹ ਦੇਖੋ ਤੁਸੀਂ ਛਤਰੀ ਲੱਗੀ ਹੋਈ ਹੈ। ਤੇ ਆਹ ਦੇਖੋ ਤੁਸੀਂ ਸੱਤ ਸੌ ਪੰਜਾਹ ਆਰ ਐਕਸ, ਇਹ ਵੀ ਦੋ ਸੌ ਪੈਂਤੀ ਐਨ ਐਮ ਹਾਈ ਟਰਕੇ ਦੇ ਵਿੱਚ, ਚੌਵੀ ਮਾਡਲ, ਛੇ ਲੱਖ ਚਾਲੀ ਹਜ਼ਾਰ ਰੁਪਏ ਦਾ ਰੇਟ ਹੈ। ਦੇਖੋ ਤੁਸੀਂ ਚੌਦਾਂ ਦੇ ਬੈਕ ਸਾਈਡ ਦੇ ਟਾਇਰ ਨੇ, ਘੱਟੋ ਘੱਟ ਨੱਬੇ ਪੈਸੇ ਟਾਇਰ ਨੇ, ਅਗਲੇ ਨਵੇਂ ਨੇ। ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸਾਈਡ ਗੇਅਰ ਦੇ ਵਿੱਚ। ਤੇ ਆ ਆ ਗਿਆ ਤੇਰਾਂ ਮਾਡਲ ਤਿੰਨ ਸੌ ਤੇਤੀ ਆਈਸ਼ਰ, ਦੋ ਲੱਖ ਅਠਵੰਜਾ ਹਜ਼ਾਰ ਰੁਪਏ ਦਾ ਰੇਟ ਹੈ। ਤੇ ਟਾਇਰਾਂ ਦੀ ਗੱਲ ਕਰੀਏ ਆਪਾਂ, ਟਾਇਰ ਬੈਕ ਸਾਈਡ ਦੇ ਨੱਬੇ ਪਚਾਨਵੇਂ ਪੈਸੇ ਨੇ, ਅਗਲੇ ਅੱਧੇ ਕੁ ਨੇ। ਤੇ ਸੱਤ ਸੌ ਤੀਹ ਸੋਨਾਲੀਕਾ ਇੱਕੀ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦਾ ਰੇਟ ਹੈ। ਦੇਖੋ ਤੁਸੀਂ ਅਗਲੇ ਟਾਇਰ ਨਵੇਂ ਹੈ, ਬੈਕ ਸਾਈਡ ਦੇ ਟਾਇਰ ਅੱਸੀ ਪਚਾਸੀ ਪੈਸੇ ਹੈਗੇ ਨੇ। ਇਹ ਟਰੈਕਟਰ ਦੋ ਸਿਲੰਡਰ ਦੇ ਵਿੱਚ ਹੈ, ਕਿਸੇ ਛੋਟੇ ਜ਼ਿਮੀਂਦਾਰ ਭਰਾ ਨੂੰ ਚਾਹੀਦਾ ਤੇ ਇੱਥੇ ਆ ਸਕਦਾ।
ਤੇ ਅੱਠ ਸੌ ਪਚਵੰਜਾ ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦਾ ਰੇਟ ਹੈ ਤੇਰਾਂ ਮਾਡਲ ਦਾ। ਟਾਇਰਾਂ ਦੀ ਗੱਲ ਕਰੀਏ ਆਪਾਂ, ਟਾਇਰ ਚਾਲੀ ਤੋਂ ਚਾਲੀ ਪੰਤਾਲੀ ਪੈਸੇ ਨੇ, ਅੱਧੇ ਕਹਿ ਸਕਦੇ ਹਾਂ। ਚਲੋ ਬੀ ਕੇ ਟੀ ਦੇ ਟਾਇਰ ਨੇ, ਅੱਧੇ ਕੇ ਲਾ ਲਾ ਲਓ ਤੁਸੀਂ, ਅਗਲੇ ਅਪੋਲੋ ਦੇ ਆ। ਫਾਰਮ ਟਰੱਕ ਚਾਰ ਮਾਡਲ ਦੋ ਲੱਖ ਪੈਂਤੀ ਹਜ਼ਾਰ ਰੁਪਏ, ਚਾਰੇ ਟਾਇਰ ਨਵੇਂ ਨੇ, ਆਹ ਦੇਖੋ। ਤੇ ਮਹਿੰਦਰਾ ਦੋ ਹਜ਼ਾਰ ਪੰਜ ਮਾਡਲ ਦੋ ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ ਰੇਟ ਹੈ। ਚੈੱਕ ਕਰੋ ਕੰਡੀਸ਼ਨ ਤੁਸੀਂ। ਇਹਨਾਂ 'ਚ ਕੋਈ ਵੀ ਟਰੈਕਟਰ ਲੈਣਾ, ਸੁੱਖੇ ਬਾਈ ਦਾ ਨੰਬਰ ਤੁਹਾਨੂੰ ਥੱਲੇ ਲਾਇਆ ਹੋਇਆ, ਕਾਲ ਤੁਸੀਂ ਕਰ ਸਕਦੇ ਹੋ ਇਹਨਾਂ ਨੂੰ। ਤੇ ਟਰੈਕਟਰ ਦਾ ਰੇਟ ਜਿਹੜੇ ਫਿਕਸ ਨਹੀਂ ਹੈਗੇ, ਕੋਈ ਵੀ ਟਰੈਕਟਰ ਤੁਸੀਂ ਲੈਣਾ ਪੰਦਰਾਂ ਵੀਹ ਹਜ਼ਾਰ ਰੁਪਏ ਤੁਹਾਨੂੰ ਲੈਸ ਮਿਲੂਗੀ। ਤੇ ਤੁਸੀਂ ਆ ਕੇ ਛੱਤੀ ਸੌ ਪਚਾਨਵੇਂ ਮਾਡਲ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ। ਤੇ ਦੋ ਸੌ ਪੈਂਹਠ ਆ ਗਿਆ, ਦੋ ਹਜ਼ਾਰ ਮਾਡਲ ਹੈ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਰੇਟ ਹੈ, ਅੱਧੇ ਟਾਇਰਾਂ ਦੇ ਵਿੱਚ। ਤੇ ਪੰਜਾਹ ਆ ਗਿਆ ਫਾਰਮ ਟਰੈਕ ਫੋਰ ਦੀ ਸ਼ੋ ਵਾਲਾ, ਪੀ ਵੀ ਸੱਤ ਨੰਬਰ, ਅਠਾਨਵੇਂ ਮਾਡਲ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਰੇਟ ਹੈ। ਤੇ ਡਬਲ ਕਲਚ ਦੇ ਵਿੱਚ ਆ ਦੇਖੋ ਦੋ ਹਜ਼ਾਰ ਮਾਡਲ, ਇਹ ਸੱਤ ਸੌ ਪੰਜਾਹ, ਤੇ ਟਾਇਰ ਪੈਂਤੀ ਚਾਲੀ ਪੈਸੇ ਨੇ। ਇੱਕ ਲੱਖ ਪਚਾਸੀ ਆਪਣੇ ਰੇਟ ਇਹਦਾ ਕਿੰਨਾ ਲਿਖਿਆ ਜੀ? ਰੇਟ ਤੁਸੀਂ ਦੇਖ ਸਕਦੇ ਹੋ, ਦੋ ਹਜ਼ਾਰ ਮਾਡਲ ਇੱਕ ਲੱਖ ਸ਼ਾਇਦ ਪਚਾਸੀ ਹਜ਼ਾਰ ਰੁਪਏ ਲਿਖਿਆ ਹੋਇਆ। ਤੇ ਮੈਸੀ ਦੋ ਹਜ਼ਾਰ ਨੌ ਮਾਡਲ ਦੋ ਲੱਖ ਪੈਂਤੀ ਹਜ਼ਾਰ ਰੁਪਏ। ਤੇ ਫਾਰਮ ਟਰੈਕ ਪੰਤਾਲੀ ਨੜਿਨਵੇਂ ਮਾਡਲ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਤੇ ਆਹ ਦੇਖੋ ਤੁਸੀਂ ਸਤਾਰਾਂ ਮਾਡਲ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ। ਤੇ ਆਹ ਆ ਗਿਆ ਜੀ ਦੋ ਸੌ ਪਝੱਤਰ ਬੀ, ਅੱਠ ਮਾਡਲ ਦੋ ਲੱਖ ਪੈਂਤੀ ਹਜ਼ਾਰ ਰੁਪਈਆ। ਤੇ ਦੋ ਹਜ਼ਾਰ ਦਸ ਮਾਡਲ ਦੇਖੋ ਤੁਸੀਂ ਸੱਠ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ ਰੇਟ ਹੈ, ਚਾਰੇ ਟਾਇਰ ਨਵੇਂ ਆ ਟਰੈਕਟਰ ਦੇ। ਤੇ ਆਹ ਆ ਗਿਆ ਜੀ ਅੱਗੇ ਫੋਰ ਦੀ ਸ਼ੋ ਵਾਲਾ, ਇਹ ਪੰਜਾਹ ਸਤਾਨਵੇਂ ਮਾਡਲ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਰੇਟ ਹੈ। ਅਗਲੇ ਟਾਇਰ ਰੇਡੀਅਲ, ਬੈਕ ਸਾਈਡ ਦੇ ਸੱਤਰ ਪਝੱਤਰ ਪੈਸੇ ਟਾਇਰ, ਅੱਸੀ ਪੈਸੇ ਟਾਇਰ ਘੱਟੋ ਘੱਟ ਹੈਗੇ ਨੇ। ਛੱਤੀ ਸੌ ਦੋ ਇਹਦਾ ਰੇਟ ਮਾਡਲ ਆ ਰਿਹਾ, ਛੱਤੀ ਸੌ ਦੋ ਦਸ ਮਾਡਲ ਹੈ, ਰੇਟ ਲਿਖਿਆ ਨਹੀਂ ਹੋਇਆ। ਤੇ ਆਈਸ਼ਰ ਉੱਨੀ ਮਾਡਲ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ, ਚਾਰੇ ਟਾਇਰ ਨਵੇਂ ਹੈ। ਤੇ ਸੱਤ ਸੌ ਤੇਤੀ ਤੇਈ ਮਾਡਲ ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ ਰੇਟ ਹੈ। ਅਗਲੇ ਟਾਇਰ ਨਵੇਂ ਹੈ, ਬੈਕ ਸਾਈਡ ਦੇ ਟਾਇਰ ਅੱਸੀ ਪਚਾਸੀ ਨੱਬੇ ਪੈਸੇ ਘੱਟੋ ਘੱਟ ਟਾਇਰ ਪਏ ਨੇ। ਤੇ ਆਹ ਟਰੈਕਟਰ ਸਾਰੇ ਖੜ੍ਹੇ ਆ ਆਪਣੇ ਗੁਰੂ ਗੋਬਿੰਦ ਸਿੰਘ ਵਾਲਿਆਂ ਕੋਲ। ਆ ਕੇ ਤੁਸੀਂ ਮੰਡੀ ਦੇ ਅੱਗੇ ਅੱਗੇ ਆਉਂਗੇ, ਇਹਨਾਂ ਦੀ ਸ਼ੋਪ ਹੈਗੀ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਟਰੈਕਟਰ ਦੇ ਨਾਂ 'ਤੇ, ਤੁਸੀਂ ਕਾਲ ਕਰ ਸਕਦੇ ਹੋ ਇਹਨਾਂ ਨੂੰ ਆ ਕੇ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਦਸ ਮਾਡਲ ਹੈ ਇਹ। ਤੇ ਟਾਇਰ ਤੁਸੀਂ ਦੇਖੋ, ਟਰੈਕਟਰ ਦੇ ਟਾਇਰ ਤੁਸੀਂ ਦੇਖ ਸਕਦੇ ਹੋ, ਪਚਾਸੀ ਨੱਬੇ ਪੈਸੇ ਘੱਟੋ ਘੱਟ ਟਾਇਰ ਪਏ ਨੇ ਚਾਰੇ। ਦਸ ਮਾਡਲ ਦਾ ਰੇਟ ਹੈ ਜੀ ਦੋ ਲੱਖ ਸੱਤਰ ਹਜ਼ਾਰ ਰੁਪਈਆ।
ਤੇ ਇੱਕ ਆਹ ਦੇਖੋ ਜੀ, ਫਾਰਮ ਟਰੈਕ ਪੰਤਾਲੀ, ਚਾਰੇ ਟਾਇਰ ਨਵੇਂ, ਮਾਡਲ ਹੈਗਾ ਜੀ ਦੋ ਹਜ਼ਾਰ ਚਾਰ ਹੈ। ਦੋ ਹਜ਼ਾਰ ਚਾਰ ਮਾਡਲ ਦਾ ਰੇਟ ਹੈ ਜੀ ਪੂਰੇ ਦੋ ਲੱਖ ਰੁਪਈਆ। ਆਹ ਦੇਖੋ ਤੁਸੀਂ। ਤੇ ਦੋ ਸੌ ਪੈਂਹਠ ਹੈ ਅੱਗੇ, ਦੋ ਸੌ ਪੈਂਹਠ ਜੀ, ਇਹ ਤਰਾਨਵੇਂ ਮਾਡਲ ਹੈ, ਰੰਗ ਥੋੜ੍ਹਾ ਜਿਹਾ ਉੱਤੋਂ ਫੇਟ ਹੈ। ਤੇ ਟਰੈਕਟਰ ਦੇ ਟਾਇਰ ਹੈਗੇ ਨੇ, ਬੈਕ ਸਾਈਡ ਦੇ ਟਾਇਰ ਘੱਟੋ ਘੱਟ ਸੱਤਰ ਪਝੱਤਰ ਪੈਸੇ ਟਾਇਰ ਨੇ, ਅਗਲੇ ਪੱਚੀ ਤੀਹ ਪੈਸੇ ਘਸੇ ਹੋਏ ਨੇ। ਇਹ ਮਾਡਲ ਦੇਖੋ ਜੀ ਤਰਾਨਵੇਂ ਹੈ, ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਰੇਟ ਹੈ। ਆਹ ਦੇਖੋ, ਜਿਹਨੇ ਘੱਟ ਪੈਸੇ ਲਾਣੇ ਆ ਤੇ ਟਰੈਕਟਰ ਲੈ ਸਕਦਾ। ਉਹਦੇ ਨਾਲ ਪੰਜ ਸੌ ਪਝੱਤਰ ਦਸ ਮਾਡਲ, ਦੋ ਲੱਖ ਬਵੰਜਾ ਹਜ਼ਾਰ ਰੁਪਏ ਦਾ ਰੇਟ ਹੈ। ਆਹ ਦੇਖੋ ਤੁਸੀਂ, ਟਾਇਰਾਂ ਦੀ ਗੱਲ ਕਰੀਏ ਸੱਠ ਪੈਂਹਠ ਪੈਸੇ ਟਾਇਰ ਘੱਟੋ ਘੱਟ ਹੈਗੇ ਨੇ ਟਰੈਕਟਰ ਦੇ, ਪੰਜ ਸੌ ਪਝੱਤਰ ਸੀ ਹੈ। ਤੇ ਆਹ ਪੈਂਹਠ ਆ ਗਿਆ ਜੀ ਈ ਪੀ ਆਈ। ਆਹ ਦੇਖੋ, ਪੀ ਵੀ ਚੁਰੰਜਾ ਨੰਬਰ ਹੈ, ਪੰਜਾਬ ਨੰਬਰ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦਾ ਰੇਟ ਹੈ। ਤੇ ਟਾਇਰ ਤੁਸੀਂ ਦੇਖੋ, ਅੱਠ ਸੌ ਪਚਵੰਜਾ ਦੋ ਹਜ਼ਾਰ ਗਿਆਰਾਂ ਮਾਡਲ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਰੇਟ ਹੈ। ਆਹ ਦੇਖੋ ਤੁਸੀਂ, ਚਾਰੇ ਟਾਇਰ ਬਿਲਕੁਲ ਨਵੇਂ ਨੇ, ਅਪੋਲੋ ਕੰਪਨੀ ਦੇ, ਚੌਦਾਂ ਵਾਲੇ ਬੈਕ ਸਾਈਡ ਦੇ, ਅਗਲੇ ਛੇ ਸੋਲਾਂ ਦੇ, ਉਹ ਗੁਡੀਅਰ ਦੇ। ਤੇ ਨਾਲ ਆ ਗਿਆ ਦੋ ਸੌ ਪੈਂਹਠ ਸਤਾਨਵੇਂ ਮਾਡਲ, ਇੱਕ ਲੱਖ ਤੇਤੀ ਹਜ਼ਾਰ ਰੁਪਏ ਰੇਟ ਹੈ, ਟਾਇਰ ਤੀਹ ਪੈਂਤੀ ਪੈਸੇ ਨੇ, ਰੰਗ ਪੇਂਟ ਦਾ ਤੁਸੀਂ ਦੇਖ ਸਕਦੇ ਹੋ। ਤੇ ਆਹ ਦੋ ਸੌ ਪੈਂਹਠ ਆ ਗਿਆ ਇੱਕ ਹੋਰ, ਪਚਾਨਵੇਂ ਮਾਡਲ ਹੈ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਪਚਾਨਵੇਂ ਮਾਡਲ ਦਾ, ਪੱਚੀ ਤੀਹ ਪੈਸੇ ਇਹਦੇ ਟਾਇਰ ਨੇ। ਆਹ ਦੇਖੋ ਤੁਸੀਂ। ਤੇ ਅੱਜ ਦੀ ਮਲੋਟ ਮੰਡੀ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ, ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਟਰੈਕਟਰਾਂ ਦੇ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਹਾਂ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।